ਤੂੰ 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 ਇੱਥੇ ਚਾਰ ਬੰਦੇ ਇਕੱਠੇ ਕਰ ਦੋ ਤੇ ਫਿਰ ਮੀਡੀਆ ਸੱਦ ਦੋ।
ਆ ਹੁਣ ਮੇਰੀ ਬਾਂਹ ਸਿੱਧੀ ਨਹੀਂ ਹੋਣ ਡਈ, ਪਤਾ ਇਹ ਤੇ ਜ਼ਿੰਮੇਵਾਰ ਕੌਣ ਆ? ਹੈਂ? ਮੇ- ਮੇਰੀ ਮੈਂ ਤਾਂ ਉੱਥੇ ਮੈਡੀਕਲ ਕਰਾਉਣ ਗਿਆ ਆਪਣਾ, ਮੈਂ ਮੈਡੀਕਲ ਕਰਾਉਣ ਗਿਆ ਡਾਕਟਰ ਕੋਲ, ਆਪ ਬੰਦੇ ਇਕੱਠੇ ਕਰਕੇ।
ਤੂੰ ਇੱਥੇ ਚਾਰ ਬੰਦੇ ਇਕੱਠੇ ਇੱਥੇ ਚਾਰ ਬੰਦੇ ਇਕੱਠੇ ਕਰ ਦੇ ਤੇ ਫੇਰ ਫੇਰ ਮੀਡੀਆ ਕਰ ਸੱਦ ਦੋ, ਫਿਰ ਅਸੀਂ ਵੀ ਸੋਚਦੇ ਵੀ ਆ।
ਇਹਦਾ ਹੁਣ ਤੈਨੂੰ ਮੈਂ ਦੱਸੂ ਰਿਜ਼ਲਟ।
ਮੈਂ ਮੇਰੇ ਇੱਥੇ ਡਿਊਟੀ ਨੇ, ਮੈਂ ਕਿਹੜਾ ਉੱਠਣਾ, ਮੇਰੇ ਡਿਊਟੀ, ਮੈਂ ਇੱਥੇ ਡਿਊਟੀ ਨਹੀਂ ਕਰਦਾ, ਮੇਰੀ ਆਪ ਦੀ ਲੱਗੀ ਡਿਊਟੀ।
ਤੇ ਤੁਸੀਂ ਡਿਊਟੀ
ਆਹੋ ਬਾਬਾ ਜੀ, ਮੇਰੇ ਨਾਲ ਪੈਸਿਆਂ ਦੀ ਲੋੜ ਕੋਈ ਨਹੀਂ, ਮੇਰੇ ਨਾਲ ਮੇਰੇ ਨਾਲ ਪੈਸਿਆਂ ਦੀ ਲੋੜ ਕੋਈ ਨਹੀਂ।
ਆਰਡਰ ਕਹਿ ਡਿਊਟੀ ਨਹੀਂ ਲੱਗ ਸਕਦੀ। ਨਹੀਂ, ਮੈਂ ਵੈਸੇ ਗੱਲ ਮੈਂ ਗੱਲ ਸਹੀ ਕਰਦਾ ਤੁਹਾਡੇ ਨਾਲ।
ਆਪਣੇ ਚੱਲਦੇ ਬਣੋ। ਜਦੋਂ ਤੁਹਾਡੇ ਕੋਲ ਤੰਗੀ ਹੁੰਦੀ ਹੈ ਤੁਹਾਨੂੰ, ਜਦੋਂ ਤੰਗੀ ਨਹੀਂ ਤੁਹਾਨੂੰ, ਉਦੋਂ ਪੁਲਿਸ ਨੂੰ ਆਣ ਕੇ ਤੁਸੀਂ ਕਹਿੰਦੇ ਹੋ ਮਨਾਓ
ਨਹੀਂ ਚੱਲਦੇ ਬਣੇ।
ਤੇ ਡੰਡਾ ਮਾਰ ਦੋ,
ਨਾ, ਮਨਾਓ ਫਿਰ ਤੇ
ਤੁਸੀਂ ਲੱਗੇ
ਡੰਡਾ ਮਾਰ ਦੋ, ਸਿਰ 'ਚ ਮਾਰ ਨਾ ਮੇਰੇ।
ਮਨਾਓ ਨਾ ਫਿਰ। ਉਹ ਆਪਣੀ ਜ਼ਬਾਨ ਨਾਲ
ਇਹਨਾਂ ਨਾਲ ਬੰਦਾ ਹੈ, ਇਹਨਾਂ ਨਾਲ ਬੰਦਾ ਇੱਥੇ ਬੈਠਾ ਹੈ।
ਮੈਂ ਇੱਕ ਦਿਨ ਵਾਸਤੇ ਆਇਆ ਡਿਊਟੀ, ਠੀਕ ਆ, ਤੇ ਇੱਕ ਦਿਨ ਵਾਸਤੇ ਡਿਊਟੀ ਮੇਰੀ ਪੱਕੀ ਨਹੀਂ ਹੈ ਡਿਊਟੀ।
ਆ ਮੇਰੀ ਆਹ ਐਨਕ ਮੇਰੀ ਪੈਰ ਮਾਰ ਕੇ ਮੇਰੀ ਐਨਕ ਤੋੜਨ ਲੱਗਾ ਹੈ।
ਪਰ ਉਹਨੂੰ ਡੀਲ ਕਰੋ, ਪਿਆਰ ਨਾਲ ਕਰੋ, ਛੋਟਿਆਂ ਨਾਲ ਡੀਲ ਨਾ ਕਰੋ। ਅਸੀਂ ਮੁਲਾਜ਼ਮ ਐਸੀ ਗੱਲ ਨਹੀਂ ਕਿ ਤੁਹਾਡੀ ਮੀਡੀਆ ਖਬਰ ਜਾਏਗੀ, ਤੁਸੀਂ ਔਖੇ ਹੋਵੋਗੇ।
ਮੈਂ ਮੇਰੇ ਇੱਥੇ ਡਿਊਟੀ ਨੇ, ਮੈਂ ਕਿਹੜਾ ਉੱਠਣਾ, ਮੇਰੇ ਡਿਊਟੀ, ਮੈਂ ਇੱਥੇ ਡਿਊਟੀ ਨਹੀਂ ਕਰਦਾ, ਮੇਰੀ ਆਪ ਦੀ ਲੱਗੀ ਡਿਊਟੀ।
ਤੇ ਤੁਸੀਂ ਡਿਊਟੀ ਲੱਗੀ ਆ ਨਾ?
ਆਹੋ ਆਪ ਦੀ ਲੱਗੀ।
ਆਰਡਰ ਗਿਆ ਤੁਹਾਡਾ, ਆਰਡਰ ਗਿਆ ਤੁਹਾਡਾ, ਆਰਡਰ ਗਿਆ, ਡਿਊਟੀ ਨਹੀਂ ਲੱਗ ਸਕਦੀ।
ਆਹੋ ਬਾਬਾ ਜੀ, ਮੇਰੇ ਨਾਲ ਪੈਸਿਆਂ ਦੀ ਲੋੜ ਕੋਈ ਨਹੀਂ, ਮੇਰੇ ਨਾਲ ਮੇਰੇ ਨਾਲ ਪੈਸਿਆਂ ਦੀ ਲੋੜ ਕੋਈ ਨਹੀਂ।
ਨਹੀਂ, ਮੈਂ ਵੈਸੇ ਗੱਲ ਮੈਂ ਗੱਲ ਸਹੀ ਕਰਦਾ ਤੁਹਾਡੇ ਨਾਲ।
ਆਪਣੇ ਚੱਲਦੇ ਬਣੋ। ਜਦੋਂ ਤੁਹਾਡੇ ਕੋਲ ਤੰਗੀ ਹੁੰਦੀ ਹੈ ਤੁਹਾਨੂੰ, ਜਦੋਂ ਤੰਗੀ ਨਹੀਂ ਤੁਹਾਨੂੰ, ਉਦੋਂ ਪੁਲਿਸ ਨੂੰ ਆਣ ਕੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਰਸਤਾ ਨਹੀਂ ਮਿਲਦਾ, ਠੀਕ ਹੈ ਨਾ?
ਨਹੀਂ ਚੱਲਦੇ ਬਣੇ। ਨਹੀਂ, ਰਸਤਾ ਨਹੀਂ ਮਿਲਦਾ। ਅਸੀਂ ਐਸੀ ਅਸੀਂ ਐਸ ਐਸ ਪੀ ਤੋਂ ਆਗਿਆ ਲਈ ਹੈ ਨਗਰ ਕੀਰਤਨ ਦੀ, ਤੁਸੀਂ ਵੀ ਸਾਨੂੰ ਰੋਕਿਆ ਉੱਥੇ।
ਕਹਿੰਦੇ ਨਾ, ਇਹ ਵੀ ਜ਼ਬਾਨ ਨਾਲ ਨਹੀਂ ਮੰਨਦੇ, ਮੰਨਦੇ ਜ਼ਬਾਨ ਨਾਲ। ਜਿੰਨਾ ਇੱਕ ਮਿੰਟ ਮੇਰੀ ਸੁਣ ਗੱਲ, ਤੂੰ ਚੋਰੀ ਚੋਰੀ ਖੜ ਕੇ ਵੇਖੀ ਨਾ, ਤੇ ਚੋਰੀ ਖੜ ਕੇ ਫਿਰ ਤੈਨੂੰ ਪਤਾ ਲੱਗ ਜੂ ਵੀ ਇਹ ਪੁਲਿਸ ਵਾਲੇ ਕੀ ਆ, ਪੁਲਿਸ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢ ਕੇ ਜਾਂਦੇ ਆ। ਇਹ ਵੀ ਕਿਤੇ ਸੋਚਿਆ ਕਿ ਪੁਲਿਸ ਨੂੰ ਗਾਲਾਂ ਕੱਢਦੇ ਆ?
ਜਿਹੜਾ ਗਾਲਾਂ ਕੱਢਦੇ ਕੱਢਦੇ ਆ ਨਾ, ਜੇ ਤੁਸੀਂ ਨਹੀਂ ਲਿਆ, ਜੇ ਤੁਸੀਂ ਨਹੀਂ ਜਾਇਆ ਕਿ ਸੋਟਾ ਮਾਰੋ,
ਕੱਢਦੇ ਆ ਨਾ, ਤੇ ਫੇਰ ਹਰ
ਮੈਂ ਥੋੜੇ ਮੇਰੇ
ਇਹ ਇਹ
ਹਰ ਬੰਦਾ ਵੇਖਦਾ ਇੱਥੇ,
ਥੋੜੀ ਐਨਕ
ਇਹ ਗੱਲ ਮਾੜੀ ਹੈ। ਤੁਸੀਂ
ਹਰ ਬੰਦਾ ਵੇਖਦਾ,
ਮੈਂ ਮੇਰੀ ਮੇਰੀ ਬਾਂਹ
ਤੁਸੀਂ ਪਿਆਰ ਨਾਲ ਡੀਲ ਕਰੋ, ਪਿਆਰ ਨਾਲ ਡੀਲ ਕਰੋ ਅਗਲੇ ਨੂੰ, ਇਹ
ਹਰ ਬੰਦਾ ਵੇਖਦਾ ਇੱਥੇ, ਕੋਈ ਬੰਦਾ ਨਹੀਂ ਮਾਰ
ਹਾਂ, ਇਹ
ਗੱਲ ਨਹੀਂ ਮਾੜੀ,
ਮਾਰੋ ਕੀ ਕਹਿੰਦਾ,
ਮੇਰੇ ਮਾਰੇ।
ਚੰਗੀ ਲੱਗੀ ਨਾ।
ਕਿਸੇ ਨੂੰ ਮੁਲਾਜ਼ਮ ਮਾੜਾ ਨਹੀਂ ਕਹਿੰਦਾ,
ਤੇ ਇਹਦਾ ਕੀ ਕਸੂਰ ਕਰੇ?
ਠੀਕ ਹੈ ਨਾ? ਜਦੋਂ ਬਾਰ-ਬਾਰ ਕਹੀਦਾ ਨਾ ਵੀ ਇੱਥੇ, ਫਿਰ ਉਦੋਂ ਦਾ ਅੱਜ ਇੱਕ ਅੱਜ ਇੱਕ ਮਿੰਟ ਬਾਬਾ ਸੁਣ ਲੈ ਮੇਰੀ ਗੱਲ, ਅੱਜ ਪੁਲਿਸ ਪਰ ਪਰੇ ਹਟ ਜੇ ਨਾ, ਇੱਥੇ ਲੰਘਣ ਨੂੰ ਰਾਹ ਹੀ ਨਾ ਲੰਘੇ,
ਮੂੰਹ ਨਾ ਕਹਿ, ਮੂੰਹ ਨਾ ਕਹਿ ਵੀ ਤੈਨੂੰ ਬੰਦਾ ਰੋਕਿਆ, ਮੂੰਹ ਨਾ ਕਹਿ, ਇਹਨੂੰ ਬੰਦੇ ਨੂੰ ਮਾਰ
ਇਹ ਗੱਲ ਨਹੀਂ ਹੈਗੀ
ਠੀਕ ਹੈ ਨਾ? ਫਿਰ ਤੁਸੀਂ ਤੁਸੀਂ ਆਪਣੀ ਜ਼ਬਾਨ ਕਿੱਦਾਂ ਕਰਦੇ ਹੋ? ਤੁਸੀਂ ਮੇਰੇ ਮੇਰੇ ਦਾ ਕਬਜ਼ਾ ਪਿਓ ਕੇ ਹੁਣ ਮੇਰੇ ਮੈਂ ਤੁਹਾਨੂੰ ਮਾੜਾ ਨਹੀਂ ਬੋਲੇ, ਚੰਗਾ ਨਹੀਂ ਬੋਲੇ, ਜਾਣ ਕੇ ਮੇਰੇ ਨਾਲ ਵਿਆਹ ਫਿਰ ਹੋ ਗਿਆ ਕਾਹਦੇ ਵਾਸਤੇ?
ਯਾਰ, ਤੇ ਮਾੜਾ ਹੀ ਕਦੇ ਤੁਸੀਂ ਇੱਥੇ ਤੁਹਾਡਾ ਤੁਸੀਂ ਆਰਡਰ ਕਿਆ ਤੁਸੀਂ ਕਰਦੇ ਹੋ, ਤੁਸੀਂ ਡਿਊਟੀ ਨਾਲ ਆਰਡਰ ਪਿਆ ਤੁਸੀਂ ਕਰਦੇ ਹੋ, ਆਪਣਾ ਡਿਊਟੀ ਨਹੀਂ ਕੀਤੀ ਤੁਸੀਂ, ਆਰਡਰ ਪਿਆ ਤੁਹਾਡਾ ਪਿਆ ਤੁਹਾਨੂੰ ਆਰਡਰ ਮਤਲਬ ਇਹ ਤੁਸੀਂ
ਅਸੀਂ ਤੁਹਾਡੇ ਵਾਸਤੇ ਡਿਊਟੀ ਕਰਦੇ, ਕਾਹਦੇ ਵਾਸਤੇ ਕਰਦੇ ਡਿਊਟੀ ਦੱਸੋ? ਆਰਡਰ ਗਿਆ ਨਾ, ਫਿਰ ਇਹ ਇੱਥੇ ਖੜ ਕੇ ਵੇਖੀ ਮੰਨਦੇ, ਮਨਾਓ ਨਾ,
ਇਹ ਡ- ਡੰਡਾ ਮਾਰ ਦੋ,
ਲੋਕਾਂ ਨੂੰ ਗਾਲਾਂ ਤੁਸੀਂ ਲੱਗੇ।
ਮਨਾਓ ਫਿਰ, ਤੇ ਮਨਾਓ ਨਾ ਫਿਰ।
ਡੰਡਾ ਮਾਰ ਦੋ, ਤੂੰ ਸਿਰ 'ਚ ਮਾਰ ਨਾ ਮੇਰੇ, ਹੁਣ ਮਾਰ, ਸਿਰ 'ਚ ਮਾਰ ਮੇਰੇ ਨਾਲ ਡੰਡਾ ਮਾਰ ਹੁਣ ਇੱਥੇ।
ਜਦੋਂ ਤੈਨੂੰ ਤੈਨੂੰ ਤੂੰ ਮੀਡੀਆ ਜਾ ਕੇ ਲੈ ਗਿਆ, ਜੋ ਤੈਨੂੰ ਉਹਨੇ ਮਨਾ ਕੀਤਾ ਆ, ਫਿਰ ਤੇ ਤੂੰ ਤੂੰ ਮਨੇ ਕਿਉਂ ਨਹੀਂ ਹੋਇਆ?
ਤੇ ਬੰਦੇ ਨੂੰ ਤਾਂ ਤੂੰ ਡੰਡਾ ਮਾਰ ਦੇ, ਆਹ ਸੋਚ ਮਾਰੇ, ਮੇਰੀ ਬਾਂਹ ਤੋੜ ਦੇ।
ਕੌਣ ਤੂੰ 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 ਇੱਥੇ ਚਾਰ ਬੰਦੇ ਇਕੱਠੇ ਕਰ ਦੋ ਤੇ ਫਿਰ ਮੀਡੀਆ ਸੱਦ ਦੋ।
ਆ ਆ ਹੁਣ ਮੇਰੀ ਬਾਂਹ ਸਿੱਧੀ ਨਹੀਂ ਹੋਣ ਡਈ, ਪਤਾ ਇਹ ਤੇ ਜ਼ਿੰਮੇਵਾਰ ਕੌਣ ਆ? ਹੈਂ? ਮੇ- ਮੇਰੀ ਮੈਂ ਤਾਂ ਉੱਥੇ ਮੈਡੀਕਲ ਕਰਾਉਣ ਗਿਆ ਆਪਣਾ, ਮੈਂ ਮੈਡੀਕਲ ਕਰਾਉਣ ਗਿਆ ਡਾਕਟਰ ਕੋਲ, ਆਪ ਬੰਦੇ ਇਕੱਠੇ ਕਰਕੇ।
ਤੂੰ ਇੱਥੇ ਚਾਰ ਬੰਦੇ ਇਕੱਠੇ ਇੱਥੇ ਚਾਰ ਬੰਦੇ ਇਕੱਠੇ ਕਰ ਦੇ ਤੇ ਫੇਰ ਫੇਰ ਮੀਡੀਆ ਕਰ ਸੱਦ ਦੋ, ਫਿਰ ਅਸੀਂ ਵੀ ਸੋਚਦੇ ਵੀ ਆ।
ਇਹਦਾ ਹੁਣ ਤੈਨੂੰ ਮੈਂ ਦੱਸੂ ਰਿਜ਼ਲਟ। ਉਹ ਬੰਦੇ ਨੂੰ ਸੱਦ ਇੱਥੇ, ਹੋਰ ਕੋਈ ਬੰਦੇ ਨੂੰ ਸੱਦ ਇੱਥੇ, ਬੰਦੇ ਨੂੰ ਸੱਦ, ਬੰਦੇ ਨੂੰ ਸੱਦ, ਬੰਦਾ ਸੱਦ ਉੱਥੇ, ਇੱਥੇ ਉਹ ਬੰਦਾ ਸੱਦ ਤੂੰ।
ਤੇਰੇ ਕੋਲ ਹੈਗਾ ਨਾ ਮੋਬਾਈਲ ਹੈਗਾ ਨਾ, ਉੱਥੇ ਤੈਨੂੰ ਚਾਰ ਬੰਦੇ ਇਕੱਠੇ ਕਰਕੇ ਮੂਵੀ ਬਣਾਉਣਾ, ਫਿਰ ਮੂਵੀ ਬਣਾਉਣਾ ਫਿਰ ਇੱਥੇ। ਹੁਣ ਮੀਡੀਆ ਲੈ ਕੇ ਆ ਗਿਆ ਇੱਥੇ, ਮੇਰੇ ਨਾਲ ਗੱਲ ਕਰੋ, ਚਾਰ ਬੰਦੇ ਇਕੱਠੇ ਕਰੋ, ਕਿਹੜੇ ਬੰਦਾ
ਆਹੋ, ਇਹਦੇ ਤੂੰ ਵੀ ਨਾਲ ਤੂੰ ਵੀ ਨਾਲ ਇੱਥੇ ਕੋਈ ਨਾ ਕਹਿੰਦਾ ਚਲਾਨ ਤੋਂ ਕੱਟ ਕੇ ਲਿਆ।
ਨਹੀਂ, ਇੱਕ ਮਿੰਟ, ਡੰਡਾ ਨਹੀਂ, ਇੱਕ ਮਿੰਟ।
ਮੈਂ ਤਾਂ ਚਲਾਨ ਤੋਂ ਨਹੀਂ ਕਰਨ ਲੱਗਿਆ ਚਲਾਨ, ਫਿਰ ਤੂੰ ਭੱਜਾ ਕਿਉਂ ਫਿਰ?
ਡੰਡਾ ਇਹਨੇ ਨਹੀਂ ਮਾਰਿਆ।
ਚਲਾਨ ਲੱਗਿਆ ਕਰ।
ਉਹਨੇ ਮਾਰਿਆ ਦੂਜੇ ਦੇ ਨਾਲ ਬੰਦਾ ਆ, ਦੂਜੇ ਨੇ ਮਾਰਿਆ।
ਨਹੀਂ, ਦੂਜੇ ਨੇ ਮਾਰਿਆ, ਇਹਨੇ ਨਹੀਂ ਮਾਰਿਆ।
ਇਹ ਵੀ ਨਾਲ ਹੀ ਉੱਥੇ।
ਨਹੀਂ, ਇਹਨੇ ਇਹਨੇ ਮਾਰਿਆ, ਇਹਨੇ ਨਹੀਂ ਮਾਰਿਆ।
ਇਹਨੇ ਨਹੀਂ ਮਾਰਿਆ ਮੈਨੂੰ ਦਿੱਤਾ, ਇਹਨਾਂ ਨਹੀਂ ਮਾਰਿਆ। ਇਹ ਦੂਜਾ
ਦੂਜੇ ਬੰਦੇ ਨੂੰ ਕੋਈ ਨਹੀਂ, ਦੂਜੇ ਬੰਦਾ ਕਿੱਥੇ ਆ?
ਗੁਰੂ, ਚਾਰ ਬੰਦੇ ਇੱਥੇ ਇਕੱਠੇ ਕਰ, ਤੂੰ ਤੂੰ ਹੀ ਬਣਾ।
ਭਾਈ, ਮੈਂ ਆਪਣਾ ਮੈਡੀਕਲ
ਤੂੰ ਹੁਣ ਜੋ ਉੱਥੋਂ ਆਣ ਕੇ ਬਾਹਰ ਕਰਕੇ ਡੰਡੇ ਕੇ ਬਾਹਰ ਕਦੋਂ ਮਾਰ ਕੇ ਲਿਆ?
ਬਾਹਰ ਕਿੱਥੇ ਮਾਰ ਕੇ ਗਿਆ?
ਤੂੰ ਸਾਡਾ ਨਾਂ ਲੈ ਦੇ ਲੈ ਕੇ ਕਰਾ ਕਰਾ ਕੇ ਕਰਾ ਲਾ ਜਾਂ ਕੈਮਰੇ ਚੈੱਕ ਇੱਥੇ ਇੱਥੇ ਮੇਰੇ ਨਾਲ ਗੱਲ ਕਰ, ਮੈਂ ਵੀ ਇੱਥੇ ਹੀ ਆ, ਭਗਤ ਗਿਆ।
ਤੁਸੀਂ ਕੈਮਰਾ ਚੈੱਕ ਕਰਾ ਲਓ ਇੱਥੇ ਕਿੰਨੇ ਮਾਰਿਆ। ਕੈਮਰਾ ਹੀ ਚੈੱਕ ਕਰਾ ਲਓ। ਹੁਣ ਆਹੋ, ਤੁਸੀਂ ਬੰਦਾ ਲਿਆਓ ਕਿੱਥੇ ਆਪਣਾ?
ਚਾਰ ਬੰਦੇ ਇੱਥੇ ਇਕੱਠੇ ਕਰ ਨਹੀਂ।
ਬੰਦਾ ਲਿਆਓ ਤੁਸੀਂ ਕਿੱਥੇ ਆ?
ਤੂੰ ਬਾਹਰੋਂ ਆਣ ਕੇ ਤੁਹਾਨੂੰ ਕਹਿ ਕਹਿਣ ਕੀ ਡੰਡੇ ਮਾਰੇ।
ਆਹੋ, ਬਾਹਰੋਂ ਆ ਕੇ, ਬਾਹਰੋਂ ਆ ਕੇ, ਐਵੇਂ ਬਾਹਰੋਂ ਆ ਕੇ।